ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਭਰਾ ਰਾਜੀ ਹੋਣਗੇ। ਜਿਹੜੇ ਵੀਰ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਜ਼ਰ ਹਾਂ ਤੁਹਾਡੇ ਸਾਹਮਣੇ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਅੱਜ ਹੋਣ ਵਾਲੇ ਕਬੱਡੀ ਦੇ ਤਾਕੜੇ ਟੂਰਨਾਮੈਂਟਾਂ ਬਾਰੇ ਆਪਾਂ ਕਰਾਂਗੇ ਗੱਲ। ਕਿਹੜੇ ਪਲੇਅਰ ਪਹੁੰਚਣਗੇ, ਕਿਹੜੀਆਂ ਟੀਮਾਂ ਪਹੁੰਚਣਗੀਆਂ ਤੇ ਕਿੱਥੇ ਕਿੱਥੇ ਕਬੱਡੀ ਦੇ ਚੋਟੀ ਚੋਟੀ ਦੇ ਮੈਚ ਹੋਣਗੇ। ਬਹੁਤ ਸਿਰੇ ਦੇ ਕਬੱਡੀ ਕੱਪ ਨੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਮਿੱਤਰੋ, ਗੱਲ ਕਰਦੇ ਹਾਂ ਜੋ ਅੱਜ ਪਹਿਲਾ ਕਬੱਡੀ ਕੱਪ ਆ ਦੇਵਾਂਗੇ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਓਪਨ ਦਾ। ਮਿੱਤਰੋ, ਸੋਲਾਂ ਟੀਮਾਂ ਐਂਟਰ ਹੋਣਗੀਆਂ, ਲੱਖ ਪਹਿਲਾ ਇਨਾਮ ਅਤੇ ਪਚੱਤਰ ਹਜ਼ਾਰ ਦੂਜਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਹਾਰਲੇ ਡੇਵਿਡਸਨ ਦਿੱਤੇ ਜਾਣਗੇ ਮਿੱਤਰੋ। ਨਾਲ ਹੀ ਕਹਿੰਦੇ ਸੈਮੀ ਫਾਈਨਲ ਦੇ ਵਿੱਚ ਰੇਡਾਂ ਤੇ ਜੱਫਿਆਂ ਤੇ ਛੇ ਮੋਟਰਸਾਈਕਲ ਲਗਾਏ ਜਾਣਗੇ। ਜੋ ਅੱਜ ਦੇ ਦਿਨ ਦਾ ਐਨ ਕਹਿੰਦੇ ਟੌਪ ਦਾ ਕਬੱਡੀ ਕੱਪ ਹੋਊਗਾ। ਪਲੇਅਰ ਵੀ ਲਗਭਗ ਸਾਰੇ ਹੀ ਪਹੁੰਚਣਗੇ ਜਿਹੜੇ ਪੰਜਾਬ ਦੇ ਖੇਡਦੇ ਮੇਲੇ ਦੇ ਖੇਡਦੇ ਆ ਮਿੱਤਰੋ। ਹਰਿਆਣੇ ਦੀਆਂ ਟੀਮਾਂ ਵੀ ਤਕੜੀਆਂ ਬਣੀਆਂ ਨੇ ਉਰੇ ਤੇ ਨਾਲ ਹੀ ਸਿਰੇ ਦਾ ਟੂਰਨਾਮੈਂਟ ਹੋਊਗਾ। ਲਾਈਵ ਆਉਣਾ ਮਿੱਤਰੋ ਇਹ ਤਾਂ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਤੇ ਨਾਲ ਹੀ ਗੋਲੇ ਦੀ ਕਮੇਟੀ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਬੱਡੀ ਖਿਡਾਰੀਆਂ ਨੂੰ। ਜੋ ਤੀਜੀ ਰੇਡ ਬੰਦ ਹੋ ਗਈ ਮਿੱਤਰੋ ਗਿਆਰਾਂ ਵਜੇ, ਸਾਰੀਆਂ ਟੀਮਾਂ ਨੇ ਪਹੁੰਚਣਾ। ਸੈਮੀਫਾਈਨਲ ਦੇ ਮੈਚ ਪੰਦਰਾਂ ਪੰਜ ਪੰਦਰਾਂ ਦੇ ਹੋਣਗੇ ਤੇ ਨਾਲ ਹੀ ਹੋਰ ਵੀ ਵਧੀਆ ਹਦਾਇਤਾਂ ਪਹਿਲਾਂ ਹੀ ਦਿੱਤੀਆਂ ਨੇ ਮਿੱਤਰੋ। ਨਾਲ ਹੀ ਇਸ ਦਾ ਲਾਈਵ ਕਬੱਡੀ ਜੰਕਸ਼ਨ ਤੇ ਵੀ ਚੱਲੇਗਾ। ਦੋਨੇ YouTube ਦੇ ਮਸ਼ਹੂਰ ਵੈਬਸਾਈਟਾਂ ਨੇ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਹੋਊਗਾ। ਟੀਮਾਂ ਬਾਰੇ ਆਪਾਂ ਅਪਡੇਟ ਮਿੱਤਰੋ ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ, ਕਿਹੜੇ ਕਿਹੜੇ ਪਲੇਅਰ ਖੇਡਣਗੇ, ਕਿਹੜੀਆਂ ਟੀਮਾਂ ਪਹੁੰਚ ਰਹੀਆਂ ਨੇ। ਦਸ ਵਜੇ ਤੱਕ ਆਪਣੇ ਕੋਲ ਅਪਡੇਟ ਪਹੁੰਚ ਜੂ ਵੀ ਕਿਹੜੀਆਂ ਕਿਹੜੀਆਂ ਟੀਮਾਂ ਪਹੁੰਚਣਗੀਆਂ। ਆਪਾਂ ਅਪਡੇਟ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਤੇ ਨਾਲ ਹੀ ਅਗਲਾ ਕਬੱਡੀ ਕੱਪ ਆ ਸੰਘੇੜਾ, ਜ਼ਿਲ੍ਹਾ ਬਰਨਾਲਾ। ਪਹਿਲਾ ਦਿਨ ਅੱਜ ਮਿੱਤਰੋ ਦੇ ਇੱਕ ਪਿੰਡ ਓਪਨ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਰੱਖਿਆ ਗਿਆ ਤੇ ਦੂਜਾ ਇਨਾਮ ਜਿੱਥੇ ਇੱਕੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਮਿੱਤਰੋ ਨਵੇਂ ਸਾਲ ਦਾ ਇੱਕ ਜਨਵਰੀ ਨੂੰ ਉਰੇ ਪੂਰੇ ਸਿਰੇ ਦੇ ਮੈਚ ਹੋਣਗੇ। ਕਹਿੰਦੇ ਪੈਂਹਠ ਕਿਲੋ ਦਾ ਜਿੱਥੇ ਪਹਿਲਾ ਇਨਾਮ ਆ ਗਿਆਰਾਂ ਹਜ਼ਾਰ ਤੇ ਦੂਜਾ ਇਨਾਮ ਇਕਾਨਵੇਂ ਸੌ ਰੱਖਿਆ ਗਿਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ, ਸੋਲਾਂ ਟੀਮਾਂ ਐਂਟਰ ਹੋਣਗੀਆਂ। ਨਾਲ ਹੀ ਮਿੱਤਰੋ ਇੱਕ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਲੱਖ ਜਿੱਥੇ ਪਹਿਲਾ ਇਨਾਮ ਹੋਵੇਗਾ ਤੇ ਪਚੱਤਰ ਹਜ਼ਾਰ ਦੂਸਰਾ ਇਨਾਮ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਪੰਜਾਹ ਪੰਜਾਹ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਵੇਂ ਸਾਲ ਵਾਲੇ ਮਿੱਤਰੋ ਕਹਿੰਦੇ ਐਨ ਟੌਪ ਦਾ ਕਬੱਡੀ ਕੱਪ ਹੋਊਗਾ। ਸੋਲਾਂ ਟੀਮਾਂ ਉਰੇ ਐਂਟਰ ਹੋਣਗੀਆਂ, ਐਨ ਪੜਾਕੇ ਪੈਣਗੇ। ਕਹਿੰਦੇ ਮਿੱਤਰੋ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ ਉਰੇ ਵੀ। ਟੀਮਾਂ ਬਾਰੇ ਜ਼ਰੂਰ ਅਪਡੇਟ ਦੇਵਾਂਗੇ, ਚੈਨਲ ਦੇ ਨਾਲ ਜੁੜੇ ਰਹੋ। ਇਸ ਦਾ ਲਾਈਵ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਨਾਲ ਹੀ ਮਿੱਤਰੋ ਚੈਨਲ ਦੇ ਨਾਲ ਜੁੜੇ ਰਹੋ, ਆਪਾਂ ਇਹ ਚੈਨਲ ਤੇ ਕਬੱਡੀ ਦੀ ਅਪਡੇਟ ਪਾਉਂਦੇ ਹੀ ਰਹਿੰਦੇ ਹਾਂ। ਬਹੁਤ ਭਰਾ ਚੈਨਲ ਨੂੰ ਵਧੀਆ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਲਾਈਕ ਕਰਦੇ, ਸ਼ੇਅਰ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਨਾਲ ਹੀ ਮਿੱਤਰੋ ਸਾਰੇ ਕਬੱਡੀ ਪਲੇਅਰ ਪੰਜਾਬ ਹਰਿਆਣੇ ਦੇ ਜੋ ਵਧੀਆ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ ਇੰਨੀ ਠੰਡ ਦੇ ਵਿੱਚ ਦਰਸ਼ਕਾਂ ਦੇ ਲਈ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰੇ ਖੇਡ ਪ੍ਰੇਮੀਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਨਾਲ ਹੀ ਮਿੱਤਰੋ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।